ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੋ ਕਿ ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ ਹੈ। ਲੁਧਿਆਣਾ ਤੋਂ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇੱਕ ਨੋਟਿਸ ਜਿਹੜਾ ਹੈ ਪੰਜਾਬ ਵਿਧਾਨ ਸਭਾ ਸਕੱਤਰੇਤ ਵੱਲੋਂ ਜਾਰੀ ਕੀਤਾ ਗਿਆ ਹੈ, ਤਾਂ ਵੱਡੀ ਕਾਰਵਾਈ ਉਹਨਾਂ ਤੇ ਹੋਣ ਜਾ ਰਹੀ ਹੈ। ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਪੱਤਰਕਾਰ ਇੰਦਰਜੀਤ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ ਕਿ ਆਖਿਰਕਾਰ ਕੀ ਮਾਮਲਾ ਹੈ ਜਿਸ ਨੂੰ ਲੈ ਕੇ ਇਹ ਨੋਟਿਸ ਜਾਰੀ ਜਿਹੜਾ ਰਾਜਾ ਵੜਿੰਗ ਨੂੰ ਕੀਤਾ ਗਿਆ। ਇੰਦਰਜੀਤ, ਰਾਜਾ ਵੜਿੰਗ ਨੂੰ ਇੱਕ ਨੋਟਿਸ ਜਾਰੀ ਹੋਇਆ, ਇਸ ਨੋਟਿਸ ਦੇ ਵਿੱਚ ਕੀ ਕੁਝ ਹੈ, ਕਿਹੜੀ ਕਾਰਵਾਈ ਹੁਣ ਉਹਨਾਂ ਤੇ ਹੋਣ ਜਾ ਰਹੀ ਹੈ?
ਜੀ ਮੀਨਾਕਸ਼ੀ, ਦੱਸ ਦਈਏ ਕਿ ਰਾਜਾ ਵੜਿੰਗ ਜਦੋਂ ਐਮਪੀ ਬਣੇ ਨੇ ਤਾਂ ਉਹਨਾਂ ਨੇ ਆਪਣਾ ਜਿਹੜਾ ਐਮਐਲਏ ਦਾ ਅਹੁਦਾ ਸੀ ਉਹ ਛੱਡ ਦਿੱਤਾ ਸੀ।
ਜੀ
ਸੁਭਾਵਿਕ ਜਿਹੀ ਗੱਲ ਹੈ ਕਿ ਐਮਐਲਏ ਜਾਂ ਐਮਪੀ ਇਹਨਾਂ ਦੋਨਾਂ ਦੇ ਵਿੱਚੋਂ ਇੱਕੋ ਅਹੁਦਾ ਜਿਹੜਾ ਹੈ ਇੱਕ ਬੰਦਾ ਇੱਕੋ ਸਮੇਂ ਦੇ ਉੱਤੇ ਰੱਖ ਸਕਦਾ ਹੈ।
ਜੀ।
ਤੇ ਜਦੋਂ ਐਮਐਲਏ ਸੀ ਤਾਂ ਉਹਨਾਂ ਨੂੰ ਕੁਝ ਸਰਕਾਰੀ ਸਹੂਲਤਾਂ ਵੀ ਦਿੱਤੀਆਂ ਗਈਆਂ ਸੀ। ਸਿੱਧੀ ਜਿਹੀ ਕਲੀਅਰ ਜਿਹੀ ਗੱਲ ਹੈ, ਉਹਨਾਂ ਨੂੰ ਇੱਕ ਸਰਕਾਰੀ ਫਲੈਟ ਹੈ ਜਿਹੜਾ ਉਹ ਦਿੱਤਾ ਗਿਆ ਸੀ ਤੇ ਉਹ ਜਿਹੜਾ ਫਲੈਟ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਅਜੇ ਤੱਕ ਖਾਲੀ ਨਹੀਂ ਕੀਤਾ।
ਜੀ ਜੀ।
ਜਦੋਂ ਫਲੈਟ ਨਹੀਂ ਖਾਲੀ ਕੀਤਾ ਤਾਂ ਇਹ ਜਿਹੜੀ ਹੈਗੀ ਹੈ ਜਾਣਕਾਰੀ ਵਿਭਾਗ ਦੇ ਧਿਆਨ ਦੇ ਵਿੱਚ ਵੈਸੇ ਤਾਂ ਪਹਿਲਾਂ ਹੀ ਸੀ, ਤਾਂ ਫਿਰ ਉਹਨਾਂ ਨੇ ਇਸੇ ਚੀਜ਼ ਨੂੰ ਲੈ ਕੇ ਨੋਟੀਫਿਕੇਸ਼ਨ ਹੈ ਜਿਹੜਾ ਉਹ ਜਾਰੀ ਕੀਤਾ। ਪੰਜਾਬ ਵਿਧਾਨ ਸਭਾ ਸਕੱਤਰੇਤ ਦੇ ਵੱਲੋਂ, ਸੈਕਟਰੀਏਟ ਦੇ ਵੱਲੋਂ ਇਹ ਜਿਹੜਾ ਨੋਟੀਫਿਕੇਸ਼ਨ ਹੈ, ਨੋਟਿਸ ਹੈ ਖਾਸ ਤੌਰ ਦੇ ਉੱਤੇ ਇਹ ਜਾਰੀ ਕੀਤਾ ਗਿਆ, ਰਾਜਾ ਵੜਿੰਗ ਵੱਲ ਨੂੰ ਭੇਜਿਆ ਗਿਆ, ਕਿਉਂਕਿ ਰਾਜਾ ਵੜਿੰਗ ਨੇ ਵਿਧਾਇਕੀ ਜਿਹੜੀ ਹੈ ਉਹ ਛੱਡਣ ਮਗਰੋਂ ਹਾਲੇ ਤੱਕ ਆਪਣਾ ਸਰਕਾਰੀ ਫਲੈਟ ਖਾਲੀ ਨਹੀਂ ਕੀਤਾ।
ਜੀ ਜੀ।
ਤੇ ਨਾਲ ਦੀ ਨਾਲ ਦੱਸ ਦਈਏ ਕਿ ਦੋ ਹਫ਼ਤਿਆਂ ਦੇ ਅੰਦਰ ਅੰਦਰ ਐਮਪੀ ਦੀ ਐਮਪੀ ਅਹੁਦੇ ਦੀ ਸਹੁੰ ਚੁੱਕਣ ਤੋਂ ਦੋ ਹਫ਼ਤਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਫਲੈਟ ਖਾਲੀ ਕਰਨਾ ਪੈਣਾ ਸੀ, ਪਰ ਉਹਨਾਂ ਨੇ ਐਸਾ ਨਹੀਂ ਕੀਤਾ।
ਜੀ
ਭਾਵ ਕਿ ਪੰਦਰਾਂ ਕੁ ਦਿਨ ਦਾ ਸਮਾਂ ਹੁੰਦਾ ਹੈ, ਉਹ ਨੋਟਿਸ ਦੇ ਵਿੱਚ ਵੀ ਬਕਾਇਦਾ ਤੌਰ ਤੇ ਲਿਖਿਆ ਗਿਆ ਤੇ ਉਹਨਾਂ ਨੇ ਐਸਾ ਨਹੀਂ ਕੀਤਾ, ਤਾਂ ਜਿਹਦੇ ਕਰਕੇ ਕਾਰਵਾਈ ਕੀਤੀ ਗਈ ਹੈ। ਤੇ ਹੁਣ ਉਹਨਾਂ ਨੂੰ ਕਿਹਾ ਕਿ ਆਪਣਾ ਸਰਕਾਰੀ ਫਲੈਟ ਜਲਦੀ ਤੋਂ ਜਲਦੀ ਖਾਲੀ ਕਰੋ ਤੇ ਜੇ ਉਹ ਫਲੈਟ ਨਹੀਂ ਖਾਲੀ ਕਰਦੇ ਤਾਂ ਉਹਨਾਂ ਨੂੰ ਇੱਕ ਸੌ ਸੱਠ ਗੁਣਾ ਕਿਰਾਇਆ ਜਿਹੜਾ ਉਹ ਦੇਣਾ ਪਏਗਾ। ਤੇ ਵਿਧਾਇਕੀ ਛੱਡਣ ਤੋਂ ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਫਲੈਟ ਨਹੀਂ ਖਾਲੀ ਕੀਤਾ ਤਾਂ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਰਿਹਾ, ਕਿਉਂਕਿ ਫਲੈਟਾਂ ਨੂੰ ਲੈ ਕੇ ਲਗਾਤਾਰ ਹੀ ਇਹ ਜਿਹੜੇ ਲੀਡਰ ਨੇ, ਸਿਆਸੀ ਲੀਡਰ ਨੇ, ਇਹਨਾਂ ਦੇ ਵਿੱਚ ਖਿੱਚੋਤਾਣ ਚੱਲਦੀ ਰਹਿੰਦੀ ਹੈ।
ਜੀ ਜੀ।
ਤੇ ਹੁਣ ਨਾਲ ਦੀ ਨਾਲ ਤੁਹਾਨੂੰ ਇੱਕ ਜਾਣਕਾਰੀ ਇਹ ਵੀ ਦੇ ਦਿੰਦੇ ਹਾਂ ਕਿ ਜਿਹੜਾ ਨੋਟਿਸ ਹੈ, ਨੋਟਿਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਲਿਖਿਆ ਗਿਆ ਕਿ ਜਿਹੜਾ ਵਰਣਿਤ ਪੰਦਰਾਂ ਦਿਨਾਂ ਦਾ ਨਿਸ਼ਚਿਤ ਸਮਾਂ ਹੈ ਉਹ ਲੰਘ ਜਾਣ ਤੋਂ ਬਾਅਦ ਦੇ ਵਿੱਚ ਜੇਕਰ ਐਮਐਲਏ ਆਪਣਾ ਫਲੈਟ ਜਾਂ ਫਿਰ ਉਹ ਨੌਕਰ ਦਾ ਕੁਆਟਰ ਹੁੰਦਾ ਤੇ ਜਾਂ ਫਿਰ ਮੋਟਰ ਗੈਰਾਜ ਆ ਜਿਹੜਾ ਉਹਨਾਂ ਨੂੰ ਉਹ ਦਿੱਤਾ ਹੁੰਦਾ, ਜੇ ਉਹ ਖਾਲੀ ਨਾ ਕਰੇ ਤਾਂ ਉਹਦੇ 'ਚ ਸਕੱਤਰ ਹੈ ਜਿਹੜਾ ਉਹ ਪੰਜਾਬ ਜਨਤਕ ਇਹਾਤੇ ਤੇ ਜ਼ਮੀਨ ਇਹ ਜਿਹੜਾ ਬੇਦਖਲੀ ਤੇ ਕਿਰਾਏ ਦੀ ਵਸੂਲੀ ਐਕਟ ਹੈ ਉੱਨੀ ਸੌ ਤਿਹੱਤਰ, ਠੀਕ ਹੈ, ਜਾਂ ਉਹ ਐਕਟ ਹੈਗਾ ਉੱਨੀ ਸੌ ਇਕਹੱਤਰ ਹੈ, ਇਹਦੀਆਂ ਧਾਰਾਵਾਂ ਦੇ ਅਨੁਸਾਰ ਉਹ ਖਾਲੀ ਕਰਵਾਉਣ ਦੀ ਜਿਹੜੀ ਕਾਰਵਾਈ ਹੈ ਉਹ ਸਕੱਤਰੇਤ ਹੈ ਜਿਹੜਾ ਕਰ ਸਕਦਾ।
ਜੀ
ਤਾਂ ਕਰਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਿਹੜਾ ਨੋਟਿਸ ਹੈ ਉਹ ਭੇਜਿਆ ਗਿਆ।
ਜੀ
ਤੇ ਨਾਲ ਦੀ ਨਾਲ ਦੱਸ ਦਈਏ ਕਿ ਉੱਨੀ ਸੈਕਟਰ ਦੇ ਵਿੱਚ ਇਹ ਚੰਡੀਗੜ੍ਹ ਉੱਨੀ ਸੈਕਟਰ ਜਿੱਥੇ ਐਮਐਲਏ ਦੀਆਂ ਕੋਠੀਆਂ ਨੇ, ਉੱਥੇ ਉਹਨਾਂ ਦੇ ਕੁਆਟਰ ਨੇ, ਉਹ ਸੈਕਟਰ ਤਿੰਨ ਦੇ ਵਿੱਚ ਹੈ ਤੇ ਉਹਨੂੰ ਖਾਲੀ ਕਰਨ ਦੇ ਲਈ ਉਹਨਾਂ ਨੂੰ ਕਿਹਾ ਗਿਆ ਤੇ ਕਿਹਾ ਕਿ ਜੇਕਰ ਤੁਸੀਂ ਨਹੀਂ ਜਲਦੀ ਤੋਂ ਜਲਦੀ ਇਹਨੂੰ ਖਾਲੀ ਕਰਦੇ ਤਾਂ ਫਿਰ ਇਹ ਜਿਹੜਾ ਫਲੈਟ ਨੰਬਰ ਉੱਨੀ ਹੈ ਅਮਰਿੰਦਰ ਸਿੰਘ ਦੇ ਨਾਮ ਦੇ ਉੱਤੇ ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਨਾਮ ਦੇ ਉੱਤੇ ਸੈਕਟਰ ਤਿੰਨ ਦੇ ਵਿੱਚ, ਤੇ ਇਹ ਜੇਕਰ ਨਹੀਂ ਖਾਲੀ ਕਰਦੇ ਤਾਂ ਇਹਨਾਂ ਨੂੰ ਇੱਕ ਸੌ ਸੱਠ ਗੁਣਾ ਕਿਰਾਇਆ ਜਿਹੜਾ ਉਹ ਦੇਣਾ ਪਏਗਾ, ਉਹ ਵਸੂਲ ਇਹਨਾਂ ਦੇ ਕੋਲੋਂ ਕੀਤਾ ਜਾਏਗਾ।
ਜੀ ਜੀ,
ਤੇ ਹੁਣ ਦੇਖਣਾ ਬਣਦਾ ਕਿ ਉਧਰਲੇ ਪਾਸਿਓਂ ਰਾਜਾ ਵੜਿੰਗ ਹੋਰੀ ਇਹ ਨੋਟਿਸ ਦੇ ਉੱਤੇ ਕਿਸ ਤਰੀਕੇ ਦੀ ਪ੍ਰਤੀਕਿਰਿਆ ਦਿੰਦੇ ਆ। ਜੀ ਮੀਨਾਕਸ਼ੀ।
ਜੀ।
ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ। ਸੋ ਇਹ ਸਨ ਸਾਡੇ ਸਹਿਯੋਗੀ ਇੰਦਰਜੀਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਇੱਕ ਸਰਕਾਰੀ ਫਲੈਟ ਹੈ, ਉਸ ਨੂੰ ਖਾਲੀ ਕਰਨਾ ਸੀ, ਪਰ ਰਾਜਾ ਵੜਿੰਗ ਨੇ ਹਾਲੇ ਤੱਕ ਇਸ ਫਲੈਟ ਨੂੰ ਖਾਲੀ ਨਹੀਂ ਕੀਤਾ ਹੈ, ਜਿਸ ਨੂੰ ਲੈ ਕੇ ਇੱਕ ਨੋਟਿਸ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਤੇ ਇਹ ਵੀ ਕਿਹਾ ਗਿਆ ਕਿ ਜੇਕਰ ਇਹ ਸਰਕਾਰੀ ਫਲੈਟ ਜਲਦ ਖਾਲੀ ਨਾ ਕੀਤਾ ਗਿਆ ਤਾਂ ਰਾਜਾ ਵੜਿੰਗ ਨੂੰ ਇੱਕ ਸੌ ਸੱਠ ਗੁਣਾ ਜ਼ਿਆਦਾ ਕਿਰਾਇਆ ਜਿਹੜਾ ਹੈ ਉਹ ਦੇਣਾ ਪਵੇਗਾ।